ਜਿਹੜਾ ਆ ਸ਼ਾਮੀ ਇੱਕ ਘਟਨਾ ਵਾਪਰੀ ਹੈ, ਤੋਂ ਨਕਾਬਪੋਸ਼ ਲੁਟੇਰੇ ਜਿਹੜਾ ਘਰ ਦੇ ਵਿੱਚ ਦਾਖਲ ਹੋ ਕੇ ਨਗਦੀ ਤੇ ਜਿਹੜਾ ਸੋਨਾ ਲੁੱਟ ਕੇ ਲੈ ਕੇ ਗਏ। ਕੀ ਮਾਮਲਾ ਤੇ ਵਾਰਦਾਤ ਕਿੱਥੋਂ ਦੀ ਹੈ?
ਇਹ ਵਕੂਆ ਹੈਗਾ ਜੀ ਪੌਵਿੰਡ ਰੋਡ, ਕੱਚਾ ਰੋਡ, ਪੁਰਾਣਾ ਕੱਚਾ ਰੋਡ, ਉੱਥੋਂ ਦਾ ਵਕੂਆ ਹੈ, ਨੇੜੇ ਕੁਟੀਆ ਮੰਦਿਰ ਆ, ਉੱਥੋਂ ਦੇ ਲਾਗੇ ਘਰ ਦੇ ਵਿੱਚ ਇੱਕ ਲੇਡੀ ਇਕੱਲੀ ਸੀਗੀ। ਉਹਨੂੰ ਬੰਦੀ ਬਣਾ ਕੇ ਉਹ ਤੋਂ ਚਾਬੀਆਂ ਹਾਸਲ ਕਰਕੇ ਤੇ ਉਹਦੇ ਤੋਂ ਕੋਈ ਨਗਦੀ ਕਰੀਬ 2 ਲੱਖ ਦੇ ਕਰੀਬ ਤੇ ਕੁਝ ਗਹਿਣੇ ਕਰੀਬ ਸੋਨਾ 4-5 ਗਿਆ ਤੋਲੇ ਤੇ ਲੈ ਕੇ ਫਰਾਰ ਹੋ ਗਏ।
ਘਟਨਾ ਕਿੰਨੇ ਕੁ ਵਜੇ ਦੀ ਹੈ ਕੋਈ ਹੈਗਾ ਅੰਦਾਜ਼ਾ?
ਇਹ ਇਹ ਅੰਦਾਜ਼ਾ ਜੀ 6:50 ਤੇ ਉਹਨਾਂ ਨੂੰ ਨਿਕਲੇ ਘਰੋਂ। ਕੈਮਰਿਆਂ ਦੇ ਮੁਤਾਬਕ ਸੀਸੀਟੀਵੀ ਕੈਮਰੇ ਦੇ ਖੰਗਾਲੇ ਜਾ ਰਹੇ ਆ ਤੇ ਜਿਹੜੇ ਦੋਸ਼ੀਆਂ ਦੀ ਟ੍ਰੇਸਿੰਗ ਜਿਹੜੀ ਆ ਜਾਰੀ ਆ।
ਤੇ ਵੀਰ ਜੀ, ਕੁਝ ਦਿਨ ਪਹਿਲਾਂ ਵੀ ਇੱਕ ਫੂਡ ਕੈਫੇ ਤੇ ਇਸੇ ਰੋਡ ਦੇ ਉੱਤੇ ਘਟਨਾ ਵਾਪਰੀ ਸੀਗੀ ਤੇ ਉਹ ਬੰਦੇ ਫੜੇ ਗਏ ਅਜੇ ਕਿ ਜਾਂ ਅਜੇ ਉਹ ਵੀ ਜਿਹੜੀ ਆ ਟ੍ਰੇਸਿੰਗ ਚੱਲ ਰਹੀ ਹੈ?
ਉਹ ਵੀ ਅਜੇ ਟ੍ਰੇਸਿੰਗ ਚੱਲ ਰਹੀ ਆ, ਤਫਤੀਸ਼ ਚੱਲ ਰਹੀ ਆ, ਉਹ ਵੀ ਛੇਤੀ ਹੀ ਕਾਬੂ ਕਰ ਲਏ ਜਾਣਗੇ।
ਹੁਣ ਜਿਹੜਾ ਰਾਤੀ ਘਟਨਾ ਵਾਪਰੀ, ਮਾਮਲਾ ਦਰਜ ਕਰ ਲਿਆ?
ਇਹ ਮਾਮਲਾ ਦਰਜ ਕਰ ਲਿਆ ਜੀ, ਮੁਕੱਦਮਾ ਨੰਬਰ ਦਰਜ ਕੀਤਾ ਜੀ 198/25, ਜੁਰਮ ਹੈਗਾ 308 ਜਿਮਨ 4, 331 ਜਿਮਨ 6, 25, 27, 54 59 ਆਰਮਜ਼ ਐਕਟ, ਇਹਦੇ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਕੀਤੀ ਹੈ ਤੇ ਖੁਫੀਆ ਸੋਰਸ ਲਾਏ ਆ। ਜਲਦੀ ਹੀ ਜਿਹੜੇ ਆ ਮਤਲਬ ਦੋਸ਼ੀਆਂ ਨੂੰ ਟਰੇਸ ਕਰਕੇ ਤੇ ਜਿਹੜੇ ਗ੍ਰਿਫਤਾਰ ਕੀਤੇ ਜਾਣਗੇ।
ਕੀ ਨਾਮ ਵੀਰੇ ਆਪਣਾ?
ਰਿਸ਼ੀ ਕੱਕੜ ਜੀ।
ਰਿਸ਼ੀ ਜੀ, ਕੱਲ ਜਿਹੜੀ ਆ ਲੁੱਟ ਖੋਹ ਦੀ ਵਾਰਦਾਤ ਹੋਈ ਆ, ਉਹ ਕਿੱਥੇ ਹੋਈ ਆ? ਤੁਹਾਡੇ ਘਰ ਹੋਈ ਆ?
ਹਾਂਜੀ ਹਾਂਜੀ, ਘਰੇ ਹੋਈ ਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਸ਼ਾਇਦ 6:50 ਤੇ ਹੋਈ ਹੈ।
ਉਦੋਂ ਤੁਹਾਡੇ ਘਰੇ ਕੌਣ ਮੌਜੂਦ ਸੀਗੇ?
ਉਦੋਂ ਮੇਰੀ ਵਾਈਫ ਔਰ ਮੇਰੀ ਬੇਟੀ ਸੀ।
ਤੇ ਕਿੱਦਾਂ ਵਾਰਦਾਤ ਨੂੰ ਅੰਜਾਮ ਕਿੱਦਾਂ ਦਿੱਤਾ ਲੁਟੇਰਿਆਂ?
ਸਰ, ਉਹ ਇੱਕ ਪਿਸਟਲ ਤੇ ਇੱਕ ਉਹ ਦਾਤਰ ਜਿਹਾ ਨਾਲ ਲੈ ਕੇ ਆਏ ਆ ਤੇ ਘਰਦਿਆਂ ਦਾ ਮੂੰਹ ਬੰਨਤਾ ਹੈ ਤੇ ਮੇਰੀ ਬੇਟੀ ਦੇ ਸਿਰ ਤੇ ਰਿਵਾਲਵਰ ਰੱਖਤੀ ਆ ਕਿ ਜੋ ਹੈਗਾ ਤੁਸੀਂ ਕੱਢ ਦਿਓ, ਤੇ ਘਰ ਦੇ ਵੀ ਡਰ ਗਏ ਉਸ ਟਾਈਮ ਤੇ।
ਕਿੰਨੀ ਕੁ ਨਗਦੀ ਤੇ ਕੀ ਕੀ ਲੈ ਕੇ ਗਏ?
ਸਰ, ਨਗਦੀ ਦਾ ਕੋਈ ਲੱਖ ਕੁ ਰੁਪਇਆ ਸਰ ਕੈਸ਼ ਪਿਆ ਸੀ ਘਰੇ, ਬਾਕੀ 4-5 ਤੋਲੇ ਸਾਡਾ ਸੋਨਾ ਸੀ, ਉਹ ਲੈ ਗਏ।
ਪੁਲਿਸ ਮੌਕੇ ਤੇ ਪਹੁੰਚੀ ਆ?
ਹਾਂਜੀ, ਮੌਕੇ ਤੇ ਆਏ ਸੀ।
ਕੀ ਕਾਰਵਾਈ ਹੁਣ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਸਰ, ਕਾਰਵਾਈ ਉਹ ਕਹਿ ਰਹੇ ਆ ਕਿ ਉਹਨਾਂ ਦੇ ਪਰਿਵਾਰ ਦੋ ਜਿਹੜੇ ਬੰਦੇ ਪਛਾਣੇ ਆ ਕੈਮਰੇ ਦੇ ਵਿੱਚ, ਉਹਨਾਂ ਦੇ ਪਰਿਵਾਰ ਵਾਲੇ ਚੁੱਕੇ ਆ ਤੇ ਬਾਕੀ ਉਹਨਾਂ ਦੇ ਸ਼ਾਮਾਂ ਤੱਕ ਤੁਹਾਨੂੰ ਦੱਸਾਂਗੇ।
ਹੁਣ ਤੁਸੀਂ ਕੀ ਮੰਗ ਕਰਦੇ ਜੋ?
ਅਸੀਂ ਕਹਿੰਦੇ ਸਾਨੂੰ ਨਿਆਂ ਮਿਲੇ ਜੀ।
ਮੂੰਹ ਖੁੱਲ ਗਿਆ ਸਾਫ।